ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਹਾਂ ਭੁਪਿੰਦਰ ਬੱਬਰ। ਇਸ ਟਾਈਮ ਜਿਹੜੀ ਤੁਹਾਨੂੰ ਖਬਰ ਦਿਖਾ ਰਹੇ ਹਾਂ, ਤੁਸੀਂ ਸੁਣ ਕੇ ਵੀ ਹੈਰਾਨ ਰਹਿ ਜਾਓਗੇ। ਸਬਜ਼ੀਆਂ ਦੇ ਰੇਟ ਅਸਮਾਨ ਨੂੰ ਛੂਹ ਰਹੇ ਨੇ। ਆਏ ਦਿਨ ਜਿਹੜੇ ਰੇਟ ਸੁਣ ਕੇ ਹੀ ਜਿਹੜੇ ਗਾਹਕ ਹੈ, ਲੈਣ ਤਾਂ ਜ਼ਰੂਰ ਆਉਂਦੇ ਆ ਘਰੋਂ ਪੈਸਿਆਂ ਦਾ ਬੈਗ ਭਰ ਕੇ, ਤੇ ਪਰ ਲੈ ਕੇ ਸਿਰਫ ਲਿਫਾਫਿਆਂ ਦੇ ਵਿੱਚ ਹੀ ਜਾਂਦੇ ਨੇ। ਹਰ ਰੇਟ ਦਾ ਜਿਹੜਾ ਤੁਸੀਂ ਵੀ ਦੇਖੋਗੇ, ਕਿਸੇ ਨਾ ਕਿਸੇ ਚੀਜ਼ ਦੇ ਰੇਟ ਇੰਨੇ ਵਧੇ ਹੋਏ ਨੇ। ਜੇ ਗੱਲ ਕਰ ਲਈਏ ਆਪਾਂ ਲਸਣ ਦੀ ਤਾਂ 350 ਤੋਂ ਲੈ ਕੇ 300 ਦੇ ਲੈ ਕੇ 350 ਦੇ ਕਰੀਬ ਜਿਹੜੀ ਕਿਲੋ ਦੇ ਵਿਕ ਰਹੀ ਹੈ। ਸ਼ਿਮਲਾ ਮਿਰਚ ਹੈ ਜਿਹੜੀ, ਰੰਗ ਉਹਦਾ ਜ਼ਰੂਰ ਹਰਾ, ਪਰ ਰੇਟ ਸੁਣ ਕੇ ਜਿਹੜਾ ਰੰਗ ਇਨਸਾਨ ਦਾ ਲਾਲ ਹੋ ਜਾਂਦਾ, ਤੁਸੀਂ ਵੀ ਹੈਰਾਨ ਰਹਿ ਜਾਓਗੇ, 140 ਰੁਪਏ ਦੇ ਕਿਲੋ। ਟਮਾਟਰਾਂ ਦਾ ਜਿਹੜਾ ਰੇਟ ਹੈ ਉਹ 100 ਰੁਪਏ ਦੇ ਕਰੀਬ ਇਸ ਟਾਈਮ ਵਿਕ ਰਿਹਾ। ਕੁਝ ਜਾਣਕਾਰ ਹੈਗੇ ਨੇ ਸਾਡੇ ਨਾਲ ਜਿਹੜੇ ਲੈਣ ਆਏ ਨੇ ਸਬਜ਼ੀ, ਪੁੱਛਦੇ ਆ ਇਹਨਾਂ ਤੋਂ ਵੀ ਸਬਜ਼ੀਆਂ ਦਾ ਕੀ ਹਾਲ ਚਾਲ ਹੈ। ਕੀ ਤੁਹਾਡਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਤਿੰਦਰ ਸਿੰਘ।
ਤੁਸੀਂ ਸਬਜ਼ੀ ਲੈਣ ਆਏ ਹੋ ਸਵੇਰੇ, ਹੁਣ ਰੇਟ ਦਾ ਹਾਲ ਸੁਣ ਕੇ?
ਸਪੈਸ਼ਲ ਲੈਣ ਆਇਆ ਚੰਡੀਗੜ੍ਹ ਤੋਂ ਕਾਰ 'ਚ, ਕਿਉਂਕਿ ਆਮ ਕਰਕੇ ਮੰਡੀਆਂ 'ਚ ਸਬਜ਼ੀ ਥੋੜ੍ਹੀ ਠੀਕ ਮਿਲਦੀ ਹੈ। ਜਿਹੜੀਆਂ ਬੜੀਆਂ ਮੰਡੀਆਂ ਹੈ, ਮੈਂ ਮੋਹਾਲੀ ਦੀ ਮੰਡੀ ਤੋਂ ਗੱਲ ਕਰ ਰਿਹਾ, ਇੱਥੇ ਮੈਂ ਰਹਿੰਦਾ, ਨੇੜੇ ਮੇਰੇ ਸਹੁਰੇ ਹੈ ਫੇਜ਼ 1 'ਚ। ਕੱਲ੍ਹ ਪਰਸੋਂ ਟਮਾਟਰ 50 ਤੋਂ 60 ਰੁਪਏ ਤੇ ਚੰਗੇ, ਅੱਜ 100 ਦਾ ਰੇਟ ਚੱਲ ਰਿਹਾ ਹੈ। ਗੋਭੀ ਅਜੇ ਆਈ ਹੋਈ ਨਹੀਂ ਹੈ, ਤਾਂ ਕਰਕੇ ਲੋਕ ਸ਼ਿਕਾਰ ਹੋ ਜਾਂਦੇ ਗੋਭੀ ਦੇ। ਤਾਂ ਉਹ ਗੋਭੀ 80 ਰੁਪਏ ਵਿਕ ਰਹੀ ਹੈ, ਜਿਹੜੀ ਕਿ ਉਹ ਗੋਭੀ ਨਹੀਂ ਹੈ ਜਿਹੜੀ ਸੀਜ਼ਨ 'ਚ ਆਉਂਦੀ ਹੈ। ਉਹ ਤੋਂ ਬਾਅਦ ਬਾਕੀ ਚੀਜ਼ਾਂ ਵੀ ਹੈ। ਪਿਆਜ਼ ਮੇਰਾ ਖਿਆਲ ਜੇ ਤੁਹਾਨੂੰ ਦਿਖਾ ਦੇਣਾ ਪਰਲੇ ਬੰਨੇ, ਤਾਂ ਹੁਣ ਨਵੀਂ ਬੋਰੀ ਖੋਲ੍ਹਤੀ ਉਹਨੇ, ਇੱਦਾਂ ਲੱਗਦਾ ਹੈ ਕਿ ਇਹ ਪਿਆਜ਼ ਚੰਗੀ ਉਹਦਾ ਨਹੀਂ ਹੈ, ਜਿੱਦਾਂ ਪੰਜਾਬ ਦਾ ਮੀਂਹ 'ਚ ਭਿੱਜਿਆ ਹੁੰਦਾ ਹੈ, ਗਿੱਲਾ ਹੈ ਜਾਂ ਕਿਤੋਂ ਕੱਢ ਕੇ ਦੇ ਰਹੇ ਹੈ। ਤਾਂ ਇਹ ਹੈ ਵੀ ਹੁਣ ਜਨਾਨੀ ਤਾਂ ਇੱਥੇ ਆ ਹੀ ਨਹੀਂ ਸਕਦੀ, ਕਿਉਂਕਿ ਇੱਥੇ ਸਫਾਈ ਦੇਖ ਕੇ ਖੁਸ਼ ਹੋ ਜਾਂਦਾ ਬੰਦਾ ਮੰਡੀ ਦੀ। ਵੈਸੇ ਇਹ ਗੱਲ ਨਹੀਂ ਹੈ ਵੀ ਚੰਡੀਗੜ੍ਹ ਬਹੁਤ ਸਾਫ਼ ਹੈ, 26 ਦੀ ਮੰਡੀ ਵਿੱਚ ਵੀ ਉੱਥੇ ਬਹੁਤ ਸਫਾਈ ਹੁੰਦੀ ਹੈ, but lot of wastage is thrown here and there. ਮੇਰਾ ਖਿਆਲ ਹੈ ਹਰ ਨਾਗਰਿਕ ਨੂੰ, ਹਰ ਬੰਦੇ ਨੂੰ ਆਪਣਾ ਘਰ ਤਾਂ ਸਾਫ਼ ਕਰਦਾ, ਘਰ ਸਾਫ਼ ਕਰਕੇ ਦੂਏ ਦੇ ਉੱਤੇ ਸਿੱਟ ਦਿੰਦਾ। ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ। ਮੈਂ ਰਿਟਾਇਰਡ ਏਅਰ ਫੋਰਸ ਅਫਸਰ ਹਾਂ। ਸਾਨੂੰ ਜ਼ਿਆਦਾ ਜ਼ਿਆਦਾ ਦੁੱਖ ਹੁੰਦਾ, ਪੈਸੇ ਤਾਂ ਬਥੇਰੇ ਮਿਲਦੇ ਸਾਨੂੰ, ਪਰ ਪੈਸਿਆਂ ਦਾ ਮਤਲਬ ਇਹ ਨਹੀਂ ਨਾ ਹੈ ਵੀ ਤੁਸੀਂ ਕੱਪੜੇ ਨਾ ਪਾਓ, ਨਿਆਣਿਆਂ ਨੂੰ ਦੀਵਾਲੀ ਤੇ ਤਿਆਰੀ ਨਾ ਕਰੋ, ਇੱਥੇ ਸਬਜ਼ੀਆਂ ਵਿੱਚ ਹੀ ਲਾ ਦਿਓ ਤੁਸੀਂ ਪੈਸੇ।
ਨਹੀਂ, ਬਿਲਕੁਲ, ਸਬਜ਼ੀਆਂ ਦਾ ਰੇਟ ਹੀ ਸੁਣ ਕੇ 100-100 ਰੁਪਏ ਕਿਲੋ ਟਮਾਟਰ ਹੈ, ਕੀ ਇਨਸਾਨ ਖਾਊਗਾ? ਤੇ ਜਿਹੜੇ ਪਿਆਜ਼ ਆ ਉਹ ਵੀ 70 ਰੁਪਏ ਦੇ।
ਲਿਜਾ ਹੀ ਨਹੀਂ ਰਹੇ, ਅਸੀਂ ਦਾਲਾਂ ਲਿਜਾ ਰਹੇ ਹਾਂ। ਆਹ ਦੇਖੋ ਜੀ, ਦਾਲ ਖਾਓ ਮੂੰਗੀ ਮਸਰੀ ਦੀ, ਉਹਦੇ 'ਚ ਚੀਨੀ ਲੈ ਜਾਓ, ਚੀਨੀ ਤਾਂ ਕਈ ਸ਼ੂਗਰ ਵਾਲਿਆਂ ਨੂੰ, ਮੇਰੇ ਵਰਗੇ ਨੂੰ ਮਾਫਕ ਨਹੀਂ ਹੈ।
ਤੇ ਲੈਣ ਤੁਸੀਂ ਸਬਜ਼ੀ ਆਏ ਸੀ, ਲੈ ਕੇ ਦਾਲਾਂ ਚੱਲੇ ਹੋ?
ਨਹੀਂ, ਮੇਰਾ ਸ਼ੌਕ ਹੈ ਵੀ ਰੇਟ ਰੂਟ ਦੇਖਣੇ, ਉਸ ਕਰਕੇ ਮੈਂ ਆਇਆ।
ਹਾਂ, ਬਿਲਕੁਲ, ਸਾਡੇ ਨਾਲ ਹੋਰ ਵੀ ਨੇ ਜਿਹੜੇ ਇਸ ਟਾਈਮ ਟਮਾਟਰ ਲੈ ਕੇ ਜ਼ਰੂਰ ਚੱਲੇ ਆ, ਪਰ ਹਾਲ ਵੇਖ ਕੇ ਇਹਨਾਂ ਦੇ 100 ਰੁਪਏ ਦੇ ਕਿਲੋ ਕਰੀਬ ਟਮਾਟਰ ਹੈ ਤੇ ਲੈਣ ਤਾਂ ਮੈਨੂੰ ਲੱਗਦਾ ਕਾਫੀ ਆਏ ਹੋਣਗੇ, ਪਰ ਰੇਟ ਸੁਣ ਕੇ ਮੈਨੂੰ ਲੱਗਦਾ ਸ਼ਾਇਦ ਕਿਲੋ, ਅੱਧਾ ਕਿਲੋ ਤੇ ਗੁਜ਼ਾਰਾ ਕਰਨਾ ਪੈ ਰਿਹਾ।
ਮੈਂ ਕਢਵਾ ਤੇ ਟਮਾਟਰ, ਉਹਦਾ ਲੱਗਿਆ ਤਾਂ ਤੋਲਣ ਜ਼ਿਆਦਾ ਹੈ। ਮੈਂ ਕਿਹਾ ਮੈਂ ਇੰਨੇ ਨਹੀਂ ਲੈ ਜਾਣੇ, ਮੈਨੂੰ ਹੋਰ ਪੈਸੇ ਵੀ ਚਾਹੀਦੇ ਆ।
ਖੇਤ ਤੋਂ ਆਉਂਦੀ
ਹੋਰ ਪਾਸੇ ਵੀ। ਆਹ ਦੇਖ ਲਓ, ਆਹ ਗੋਭੀ 100 ਨੂੰ, ਟਮਾਟਰ ਵੀ 100 ਨੂੰ।
ਤਾਂ ਇੰਨੀ ਮਹਿੰਗਾਈ ਹੈ, ਕਿਸਾਨਾਂ ਨੂੰ ਦਿੰਦੇ ਕੁਛ ਨਹੀਂ।
ਪਰ ਆਮ ਦੇਖਿਆ ਜੀ, ਕਿਸਾਨ ਜਿਹੜੇ ਖੇਤਾਂ ਦੇ ਵਿੱਚ ਹੈ, ਉਹ ਕਹਿੰਦੇ ਜੀ ਸਾਡੇ ਤੋਂ ਤਾਂ ਬੜਾ ਸਸਤਾ ਲੈ ਜਾਂਦੇ ਆ, ਪਰ ਮੰਡੀਆਂ ਦੇ ਵਿੱਚ ਜਾ ਕੇ ਚਾਰ ਗੁਣਾ ਵੇਚਦੇ ਆ।
ਕਿਸਾਨਾਂ ਨੂੰ ਕੁਛ ਨਹੀਂ ਦਿੰਦੇ, ਪੂਰੀ ਸੱਚਾਈ ਹੈ। ਕਿਸਾਨ ਤਾਂ ਇਹਨਾਂ ਨੇ ਫੇਲ ਕਰ ਦਿੱਤੇ। ਹੁਣ 6 ਦਿਨ ਹੋ ਗਏ ਮੰਡੀ ਵਿੱਚ ਜੀਰੀ ਪਈ ਹੈ, ਟਰਾਲਾ ਘੇਰਿਆ ਵਾ। 6 ਦਿਨ ਹੋ ਗਏ, ਅੱਜ ਪਹਿਲੀ ਤਰੀਕ ਨੂੰ ਮੰਡੀ ਖੁੱਲ੍ਹਣੀ ਚਾਹੀਦੀ ਸੀ, ਅੱਜ 6 ਦਿਨ ਹੋ ਗਏ ਜੀਰੀ ਨਹੀਂ ਚੱਕ ਹੋ ਰਹੀ। ਜਾਮ ਲੱਗ ਗਿਆ ਸੜਕਾਂ ਦੇ ਉੱਤੇ, ਜੀਰੀ ਇੰਨੀ ਆ ਰਹੀ ਹੈ, ਦੱਸੋ ਅਸੀਂ ਕਿੱਥੇ ਨੂੰ ਲੈ ਜਾਈਏ, ਹੈਂ? ਤਾਂ ਹੁਣ ਜੀਰੀ ਵਿਕਦੀ ਨਹੀਂ। ਮੈਂ ਤਾਂ ਇੱਥੇ ਮੰਡੀ ਆਇਆ ਤਾ, ਮੈਂ ਕਿਹਾ ਚੱਲ ਮੈਂ ਸਬਜ਼ੀ ਲੈ ਜਾਵਾਂ। ਆਹ 2 ਰੁਪਈਏ ਕਿਲੋ ਸਾਤੇ ਲੈਣੀ ਜਿੱਦਣ ਸਾਡੇ ਕੋਲ ਹੋ ਜਾਣੀ ਹੈ। ਇਹ ਟਮਾਟਰ ਸਾਤੇ ਲੈਣੇ 2 ਰੁਪਈਏ ਕਿਲੋ। ਜਿੱਦਣ ਹੁਣ ਆਲੂ ਅਸੀਂ ਬੀਜ ਹੋਣੇ ਸਾਡੇ ਕੋਲ, ਉਦਣ 3 ਰੁਪਈਏ ਔਰ 4 ਰੁਪਈਏ ਕਿਲੋ ਸਾਤੇ ਇਹਨਾਂ ਨੇ ਸਭ ਕੁਝ ਲੈ ਲੈਣਾ ਹੈ। ਸੋ ਐਦਾਂ ਕਰਕੇ ਵੀ ਕਿਸਾਨਾਂ ਨੂੰ ਇਹ ਦਿੰਦੇ ਕੁਛ ਨਹੀਂ। ਇੰਨੀ ਲੁੱਟ ਮੈਂ ਨਹੀਂ ਦੇਖਣੀ ਜਿੰਨੀ ਲੁੱਟ ਖਰੀਦ ਕੇ ਅੱਗੇ ਵੇਚ ਰਹੇ ਹੈ। ਬਹੁਤੀ ਲੁੱਟ ਪੈ ਗਈ। ਚਾਰ ਦੋ ਗੁਣਾ ਲੈ ਲਓ ਜਿੰਨੀ ਕਿਸਾਨ ਤੋਂ ਲਿਆ, ਚੱਲ ਗਾਹਕ ਨੂੰ ਜੇ 8 ਰੁਪਈਏ, 4 ਰੁਪਈਏ ਨੂੰ ਲਿਆ, ਚੱਲ 10 ਨੂੰ ਦੇ ਦਿਓ। ਜੇ 10 ਨੂੰ ਲਿਆ ਤਾਂ 40 ਨੂੰ, ਜੇ ਇਹ 40 ਨੂੰ ਲਈਏ ਤਾਂ 150 ਨੂੰ, ਇਹ ਚਾਰ ਗੁਣਾ ਜਾ ਕੇ ਵਧਾ ਕੇ ਦਿੰਦੇ ਆ।
ਪਰ ਤੁਹਾਡੇ ਵੀ ਜਵਾਨੀ ਦੇ ਟਾਈਮ ਇੰਨਾ ਹੋ ਗਏ, ਚਾਰ ਕੁ ਪੈਸੇ ਆਪਾਂ ਲੈ ਕੇ ਆਉਂਦੇ ਸੀਗੇ ਤੇ ਥੈਲੇ ਭਰ ਕੇ ਸਬਜ਼ੀਆਂ ਦਾ ਲੈ ਜਾਂਦੇ ਹੁੰਦੇ ਸੀ। ਪਰ ਹੁਣ ਕੀ ਹੁੰਦਾ, ਥੈਲਾ ਭਰ ਪੈਸਿਆਂ ਦਾ ਲੈ ਕੇ ਆਓ ਤੇ ਸਬਜ਼ੀ ਥੋੜ੍ਹੀ ਜਿਹੀ ਲੈ ਜਾਓ।
ਹਾਂ, ਸੁਣਿਓ, 2.5 ਕਿੱਲੇ, 2.5-3 ਕਿੱਲੇ ਮੈਂ ਲਾ ਲਏ ਗੋਭੀ ਕੇ, ਚੀਨ ਕਾ ਮੋਤੀ, ਚੀਨ ਕਾ ਮੋਤੀ ਜਾਂ ਟਰਾਲਾ ਭਰ ਕੇ ਲੈ ਜਾਣਾ, ਲੇਬਰ ਵਾਲਿਆਂ ਨੇ ਲੈਣਾ, ਉਹ ਭਰਨੀ ਹੈ ਨਾ, 500 ਰੁਪਈਆ 26 ਕੀ ਮੰਡੀ ਦਾ ਡੀਜ਼ਲ, ਹੁਣ ਪੁਰਾਣੀ ਗੱਲ ਕਰਦਾ ਏ। ਫਿਰ ਦੋ ਬੰਦਿਆਂ ਨੇ ਉਹ ਟਰਾਲੀ ਭਰਨੀ ਵੱਢ ਵੱਢ ਕੇ, ਜਦ ਅੱਗੇ ਲੈ ਕੇ ਜਾਣਾ, ਅੱਗੇ ਜ਼ੀਰੋ, ਉਹਨਾਂ ਨੇ ਦੇਣਾ ਕੁਛ ਨਹੀਂ। ਫਿਰ ਮੈਂ ਇਹਨਾਂ ਨੂੰ ਕਹਿਣਾ ਵੀ ਗੁਰਦੁਆਰੇ ਆ ਮੰਦਰ ਵਾਲਿਆਂ ਪਾ ਦੇ ਜੋ, ਗੁਰਦੁਆਰੇ ਔਰ ਮੰਦਰ ਵਾਲੇ ਉਹ ਡੰਡਾ ਲੈ ਕੇ ਲਾਗੇ ਖੜਨ ਕਿ ਕਿਸਾਨ ਕਿਤੇ ਇੱਥੇ ਗੋਭੀ ਨਾ ਤਾਰ ਜਮੈ, ਆਲੂ ਨਾ ਤਾਰ ਜਮੈ। ਉਹ ਕਿਸਾਨ ਇਹਨਾਂ ਨੇ ਬਰਬਾਦ ਕਰ ਦਿੱਤੇ। ਇਹ ਬੜੀ ਇਹਨਾਂ ਕੀ ਸਾਜ਼ਿਸ਼ ਹੈ ਕੋਈ, ਇਹ ਸਾਜ਼ਿਸ਼ ਦੇ ਹਿੱਤ ਸਭ ਕੁਝ ਚੱਲ ਰਿਹਾ ਹੈ।
ਹਾਂ, ਬਿਲਕੁਲ। ਇਹ ਸਾਡੇ ਨਾਲ ਸੀ ਕਿਸਾਨ, ਇਹਨਾਂ ਦੇ ਕਿ ਜਿਹੜਾ ਕੁਛ ਹੈ ਸਾਰਾ ਕੁਛ ਸਾਜ਼ਿਸ਼ ਦੇ ਅਧੀਨ ਹੋ ਰਿਹਾ ਹੈ। ਜਿਹੜੇ ਰੇਟ ਹੋ ਰਹੇ ਇੰਨੇ ਮਹਿੰਗੇ, ਜਿਹੜਾ ਕਿਸਾਨ ਹੈ ਉਹ ਤਾਂ ਗੋਭੀ ਬੀਜਦਾ, ਸਿਰਫ ਉਹ 2 ਕਿੱਲੋ ਹੀ ਲੈ ਜਾਂਦੇ ਤੇ ਉਦੋਂ ਮੁੜ ਕੇ ਇਹਨੂੰ 70-80 ਰੁਪਏ ਦੇ ਕਿੱਲੋ ਕਰੀਬ ਵੇਚਦੇ ਆ। ਜਿੱਦਾਂ ਕੋਈ ਪਿਆਜ਼ ਹੈ, ਉਹ 20 ਜਾਂ 30 ਰੁਪਏ ਕਿੱਲੋ ਉੱਥੋਂ ਚੱਕਦੇ ਆ, ਉਦੋਂ ਮੁੜ ਕੇ 60 ਜਾਂ 70 ਰੁਪਏ ਜਿਹੜੇ ਇਹ ਵੇਚੇ ਜਾਂਦੇ ਨੇ। ਜਿਹੜੇ ਕਾਲਾ ਬਾਜ਼ਾਰ ਕਰਦੇ ਨੇ, ਇਹਨਾਂ ਤੇ ਨੱਥ ਜ਼ਰੂਰ ਪਾਉਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ, ਹੁਣ ਸਬਜ਼ੀਆਂ ਦੇ ਰੇਟ ਸੁਣ ਕੇ ਹੀ ਇੱਕੋ ਦਮ ਪਸੀਨਾ ਆ ਜਾਂਦਾ, ਬੰਦਾ ਲੈਣ ਤਾਂ ਘਰੋਂ ਜ਼ਰੂਰ ਆਉਂਦਾ ਹੈ, ਪਰ ਜਦੋਂ ਇੱਥੇ ਰੇਟ ਸੁਣਦਾ ਹੈ, ਤਾਂ ਉਹ ਬਿਲਕੁਲ ਉੱਥੋਂ ਭੱਜਦਾ ਹੋਇਆ ਨਜ਼ਰ ਆਉਂਦਾ। ਤੁਹਾਨੂੰ ਦਿਖਾਇਆ ਵੀ ਸੀ, ਇੱਕ ਇਨਸਾਨ ਜਿਹੜਾ ਆਇਆ ਸੀ ਸਾਡੇ ਨਾਲ, ਜ਼ਿਮੀਂਦਾਰ ਸੀ ਉਹ, ਕਹਿੰਦਾ ਮੈਂ ਲੈਣ ਤਾਂ ਜ਼ਰੂਰ ਸਬਜ਼ੀ ਆਇਆ ਸੀ, ਪਰ ਮੈਂ ਹੁਣ ਜਿਹੜਾ ਦਾਲਾਂ, ਛੋਲੇ ਇਹੋ ਜਿਹਾ ਸਮਾਨ ਲੈ ਚੱਲਿਆ, ਨਾਲੇ ਤਾਂ ਖਾਓ ਕਹਿੰਦਾ ਉਹਨੂੰ, ਨਾਲੇ ਸਰੀਰ ਬਣਦਾ, ਪਰ ਇਹੋ ਜਿਹਾ ਤਾਂ ਰੇਟ ਸੁਣ ਕੇ ਹੀ ਹੈਰਾਨ ਹੋ ਜਾਂਦੇ ਆ। ਮਾੜੇ ਦਿਲ ਦਾ ਜਿਹੜਾ ਬੰਦਾ, ਬਿਲਕੁਲ ਸਬਜ਼ੀ ਮੰਡੀ 'ਚ ਆਓ ਨਾ, ਕਿਉਂਕਿ ਰੇਟ ਸੁਣ ਕੇ ਤੁਹਾਨੂੰ ਕੁਝ ਵੀ ਹੋ ਸਕਦਾ ਹੈ। ਸਾਡੇ ਨਾਲ ਹੋਰ ਵੀ ਲੇਡੀਜ਼ ਆਏ ਨੇ ਜਿਹੜੇ ਕਿ ਸਬਜ਼ੀ ਲੈਣ ਆਏ ਨੇ, ਪੁੱਛਦੇ ਆ ਕਿ ਕਿੰਨਾ ਕੁ ਇਹਨਾਂ ਨੂੰ ਰੇਟ। ਤਾਂ ਵਾਰੀ ਵਾਰੀ ਮੈਂ ਦੇਖ ਰਿਹਾ ਸੀ, ਤਿੰਨ ਚਾਰ ਜਗ੍ਹਾ ਤੋਂ ਰੇਟ ਪੁੱਛਿਆ ਤੇ ਅੱਗੇ ਚੱਲਦੇ ਬਣੇ। ਕਿੰਨਾ ਕੁ ਮਹਿੰਗਾ ਲੱਗਦਾ ਤੁਹਾਨੂੰ?
बहुत ज़्यादा महंगी हो रही सब्जी। टमाटर तो 120, 100 रुपये किलो हो गए, आलू 40-50 हो गए, बहुत ज़्यादा महंगी है।
ਤੇ ਘਰ ਦਾ ਕਿਵੇਂ ਬਜਟ ਤਾਂ ਹਿੱਲ ਗਿਆ ਹੋਣਾ ਤੁਹਾਡਾ ਜੀ?
और क्या, हिले हुआ है, सुन के ही बंदा हिल जाता है, तो खाएगा क्या?
अब लहसुन का भी रेट देख लो, आप पूछ रहे थे 300, 325 रुपए किलो बता रहे हैं, तो आप सुन के दौड़े जा रहे थे। मैं कहा चलो पूछो इसे भी क्या बजट कितना फर्क पड़ा है?
बहुत ज़्यादा फर्क पड़ा। लहसुन तो सस्ता हुआ ही नहीं हमारे हिसाब से तो।
तो सब्जियां भी महंगी है, फिर वो क्या खाए तो क्या खाएंगे?
सब्जियाँ भी क्या ही, अब खाना तो पड़ेगा थोड़ी बहुत ही, चाहे महंगा हो चाहे सस्ता, बंदा तो लेगा सब्जी।
तो पर इतने पैसे लेके आए तो सब्जी मैंने देखा छोटी छोटी, क्या करोगे इससे?
वही बात है ना, अब वहाँ से आए कहीं आलू देखो 40-50 हो गई, टमाटर 120 और मटर शायद वो भी 200-250 है, फिर बंदा क्या करेगा?
ਸਾਡੇ ਨਾਲ ਕੋਈ ਦੁਕਾਨਦਾਰ ਵੀ ਨੇ, ਔਰ ਗੱਲਬਾਤ ਉਹਨਾਂ ਨਾਲ ਵੀ ਕਰਾਣੇ ਵੀ ਕਿ ਟਮਾਟਰਾਂ ਦਾ ਜਿਹੜਾ ਰੇਟ ਹੈ 100 ਰੁਪਏ ਦੇ ਕਰੀਬ ਜਿਹੜਾ ਵਿਕ ਰਿਹਾ ਇਸ ਟਾਈਮ, ਤੇ ਕਿਉਂ ਵਿਕ ਰਿਹਾ, ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਵੀ ਇੰਨਾ ਮਹਿੰਗਾ ਕਿਸ ਕਾਰਨ ਹੋਇਆ, क्या कारण क्या है जो?
इधर पूछो जी, इधर दुकानदार से पूछो इधर।
हाँ जी, ਕੌਣ ਹੈ ਦੁਕਾਨਦਾਰ, ਕੌਣ ਹੈ ਜੀ? ਹਾਂਜੀ, ਦੁਕਾਨਦਾਰ ਵੀ ਇਹਨਾਂ ਨਾਲ ਗੱਲ ਕਰਾਣੇ ਵੀ ਕੀ ਕਾਰਨ ਕੀ ਹੈ ਤੇ ਟਮਾਟਰ ਇਹ 100 ਰੁਪਏ ਕਿਲੋ ਵੇਚ ਰਹੇ हैं, ਕੀ ਕਾਰਨ क्या है?
कारण क्या है अंकल जी, जैसे आगे से तेज मिलेगा तेज बेचेंगे जी, यही कारण है जी, और कुछ कारण नहीं है।
नहीं, टमाटर पीछे से नहीं आ रहा बारिशों के कारण के क्या कारण?
टमाटर आप बहुत रहे जी, लागत बहुत लग रही है, लोग खा बहुत रहे हैं।
फिर भी 100 रुपए किलो है, रंग जरूर लाल है पर रेट सुन के इंसान का रंग भी लाल हो जाता है।
वो तो है ही अंकल जी, क्या करें जी, आगे से माल ही बहुत तेज आ रहा है जी। 2300 रुपये के टमाटर आ जाए है।
शिमला मिर्च भी महंगी है, सब्जियां सारी रेट है।
शिमला 160 रुपये किलो है जी।
क्यों रेट इतने क्यों काला बाजारी हो रही है क्या?
इस टाइम
क्योंकि किसान जो कहते हैं वो कह रहे हैं हमारे खेतों में से तो ये बहुत सस्ता लेके जाते हैं पर जाके चार गुना आगे बेचते हैं। ये जो भी आई थी यहाँ पे।
कौन कह रहा है जी? अरे सरदार जी तो लोकल सामान बेचते हैं, इस टाइम सामान आ रहा था पहाड़ी, यहाँ का सामान सब थोड़ी आ रहा है, सामान आ रहा था सब पहाड़।
ਜੇ ਸਾਨੂੰ ਪਿੱਛੋਂ ਹੀ ਮਹਿੰਗਾ ਆਊਗਾ, ਇੱਕ ਗੱਲ ਸੁਣੋ ਤੁਸੀਂ, ਜੇ ਪਿੱਛੋਂ ਸਾਨੂੰ ਸਮਾਨ ਮਹਿੰਗਾ ਆਊਗਾ ਤਾਂ ਅਸੀਂ ਮਹਿੰਗਾ ਹੀ ਵੇਚੂਗੇ। ਸਾਡੀ ਦੁਕਾਨ ਦਾ ਕਿਰਾਇਆ ਵੀ ਹੈ, ਲੇਬਰ ਵੀ ਹੈ, ਖਰਚਾ ਵੀ ਹੈ। ਤੁਸੀਂ ਆਪਾਂ ਕਹਿ ਰਹੇ ਚਲੋ ਕਿਸਾਨ ਹਾਂ, ਮੈਂ ਕਿ ਕਿਸਾਨ ਲੈ ਲਓ, ਮੈਂ ਮੰਨ ਲਿਆ ਮੈਂ ਕਿਸਾਨ ਹਾਂ, ਮੈਂ ਚਲੋ ਗਿਆ, ਜੇ ਤੁਸੀਂ 2 ਰੁਪਏ ਦੀ ਚੀਜ਼ ਦਓਗੇ ਤਾਂ ਅਗਲਾ ਵੀ ਤਾਂ 2 ਰੁਪਏ ਕਮਾਉਣ ਨੂੰ ਬੈਠਿਆ ਜੀ, ਦੋ ਕਮਾਊਗਾ ਦੋ, ਇਹ ਅਗਲਾ ਇਹ ਵੀ ਤਾਂ ਕਮਾਊਗਾ ਜੀ, ਤਾਂ ਹੀ ਰੇਟ ਦਾ ਰੇਟ ਵਧੂਗਾ ਜੀ। ਅਸੀਂ ਜਦ ਮਹਿੰਗੀ ਚੀਜ਼ ਲੈ ਕੇ ਆ ਰਹੇ ਹਾਂ ਤਾਂ ਅਸੀਂ ਵੀ ਤਾਂ ਮਹਿੰਗੀ ਵੇਚੂਗੇ। ਤੇ ਸਾਡੇ ਜਿਹੜੀ ਕਰੇਟ 1500 ਰੁਪਏ ਕੀ ਸੀ ਹਫਤਾ ਪਹਿਲਾਂ, ਹੁਣ 2300 ਰੁਪਏ ਦੀ ਹੋ ਗਈ, ਕਿੰਨਾ ਫਰਕ ਪੈ ਗਿਆ?
ਤੁਸੀਂ ਇਹਨਾਂ ਨੂੰ ਵੀ ਦੋਸ਼ ਨਾ ਦਿਓ ਜੀ, ਦੋਸ਼ ਸਾਰਾ ਦਾ ਜੀ। ਜਿਹੜੇ ਪਿੱਛੇ ਸਾਨੂੰ ਚੀਜ਼ ਮਹਿੰਗੀ ਦਓਗੇ, ਅਸੀਂ ਵੀ ਤਾਂ ਮਹਿੰਗੀ ਵੇਚੂਗੇ। ਸਾਡਾ ਖਰਚਾ ਵੀ ਹੈ, ਗੱਡੀਆਂ ਹੈ ਜੀ, ਲੇਬਰ ਹੈ। ਸਵੇਰੇ 10 ਵਜੇ ਅਸੀਂ ਮੰਡੀ ਜਾਣਾ, ਫਿਰ ਰਾਤ ਨੂੰ 4 ਵਜੇ ਆਣਾ, ਫਿਰ ਪੂਰੇ ਦਿਨ ਵੀ ਉਰੇ ਰਹਿਣਾ ਜੀ। ਤੁਸੀਂ ਆਪ ਦੇਖੋ ਕਿੰਨੀ ਮਿਹਨਤ ਹੈ ਸਾਡੀ ਵੀ, ਔਰ ਮੈਂ ਖਰਾਬ ਵੀ ਨਿਕਲਣਾ ਜੀ। ਠੀਕ ਹੈ ਜੀ, ਮਿਹਨਤ ਦੇਖੋ, ਆਪੀ ਦੋ ਪੈਸੇ ਕਮਾਣੇ ਜੀ, ਸਾਡਾ ਵੀ ਖਰਚਾ ਹੈ।
ਇਹ ਵੀ ਹੈ ਕਿ ਤੇ ਬਾਰਿਸ਼ਾਂ ਕਾਰਨ, ਕਿਉਂਕਿ ਹਿਮਾਚਲ ਦੀ ਬਾਰਿਸ਼ਾਂ ਜਿਹੜੀ ਉਹਦੇ ਕਰਕੇ ਫਰਕ ਪਿਆ ਕੁਛ।
ਬਾਰਿਸ਼ਾਂ ਦੇਖੋ ਜੀ, ਬਾਰਿਸ਼ਾਂ ਹੋ ਰਹੀ ਹੈ, ਟ੍ਰੈਫਿਕ ਹੈ ਜੀ। ਤੁਸੀਂ ਗੱਡੀਆਂ ਦਾ ਖਰਚਾ ਦੇਖੋ ਕਿੰਨਾ ਹੈ। ਸਾਡੀ ਗਵਰਨਮੈਂਟ ਟੂਲ ਟੈਕਸ ਮਾਫ ਨਹੀਂ ਕਰਦੀ, ਇੰਨਾ ਖਰਚਾ ਹੈ। ਤੁਸੀਂ ਆਪ ਦੇਖੋ ਕਿੰਨਾ ਗੱਡੀਆਂ ਦਾ ਟੂਲ ਦਾ ਖਰਚਾ ਕਿੰਨਾ ਪੈ ਰਿਹਾ ਜੀ। ਗੱਡੀਆਂ ਦਾ ਸਰਵਿਸ ਹੈ, ਲੇਬਰ ਹੈ। ਤੁਸੀਂ ਆਪ ਦੇਖੋ, ਇਹ ਜਿਹੜੀ ਕਰੇਟ ਹੁਣ 800 ਰੁਪਏ ਸੀ, ਉਹ ਸਿੱਧਾ 2300 ਰੁਪਏ ਹੋ ਗਈ। ਅਸੀਂ ਥੋੜੀ ਕਰੀਏ ਜੀ? ਅਸੀਂ ਸਾਨੂੰ ਦਵਾਂਗੇ ਜੇ 2200 ਰੁਪਏ, 2400 ਰੁਪਏ ਦਵਾਂਗੇ, ਅਸੀਂ ਵੀ 100 ਰੁਪਏ ਕਮਾ ਕੇ ਵੇਚੂਗੇ ਜੀ।
ਹਾਂ ਬਿਲਕੁਲ, ਦੁਕਾਨਦਾਰਾਂ ਦਾ ਆਪਣਾ ਤਰਕ ਹੈ ਕਿ ਜਿਹੜਾ ਪਿੱਛੋਂ ਸਮਾਨ ਹੈ ਉਹ ਹੀ ਮਹਿੰਗਾ ਪੈਂਦਾ ਹੈ, ਕਿਉਂਕਿ ਤੇਲ ਡੀਜ਼ਲ ਦੇ ਰੇਟ ਵੀ ਵਧਣ ਕਰਕੇ ਜਿਹੜਾ ਮਾਰ ਪੈਂਦੀ ਹੈ ਉਹ ਫਿਰ ਸਬਜ਼ੀਆਂ, ਜਿਹੜਾ ਹੋਰ ਕੋਈ ਰਾਸ਼ਨ ਹੈ ਉਹਦੇ ਹੀ ਪੈਣੀ ਹੈ। ਲੇਕਿਨ ਜਿਹੜੇ ਦੁਕਾਨਦਾਰ ਨੇ ਉਹ ਆਪਣੀ ਜਗ੍ਹਾ ਠੀਕ ਨੇ, ਜਿਹੜੇ ਕਿਸਾਨ ਹੈ ਉਹ ਵੀ ਆਪਣੀ ਜਗ੍ਹਾ ਠੀਕ ਨੇ, ਕਿਉਂਕਿ ਮਹਿੰਗਾਈ ਹੈ, ਮਹਿੰਗਾਈ ਹੋਣ ਕਰਕੇ ਵੀ ਜਿਹੜਾ ਰੇਟ ਹੈ ਉਹ ਵੱਧ ਗਿਆ ਹੈ। ਇਸ ਕਰਕੇ ਸਾਰਾ ਜਿਹੜਾ ਮਾਰ ਹੈ ਆਮ ਲੋਕਾਂ ਤੇ ਪੈ ਰਹੀ ਹੈ। ਮੋਹਾਲੀ ਤੋਂ DainikSavera ਭੁਪਿੰਦਰ ਬੱਬਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।